ਭਾਰਤੀ ਫੌਜ ਨੇ ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਆਪਣੇ ਬਚਾਅ ਕਾਰਜਾਂ ਦੇ ਹਿੱਸੇ ਵਜੋਂ ਆਪਣਾ ਉੱਤਨ ਐਕਟੋਰ ਐਨ ਬਾਰਾਂ ਸੌ ਸਪੈਸ਼ਲਿਸਟ ਮੋਬਿਲਿਟੀ ਵਹੀਕਲ ਐਸਐਮਵੀ ਤੈਨਾਤ ਕੀਤਾ, ਜਿਸ ਨੂੰ ਹਾਲ ਹੀ ਵਿੱਚ ਭਾਰਤੀ ਫੌਜ ਦੁਆਰਾ ਸ਼ਾਮਲ ਕੀਤਾ ਗਿਆ ਸੀ। ਦੱਸ ਕਿ ਇਹ ਆਲ ਟਰੇਨ ਮਸ਼ੀਨ ਪਿੰਡ ਵਾਸੀਆਂ ਨੂੰ ਸੁਰੱਖਿਅਤ ਕੱਢਣ ਨੂੰ ਯਕੀਨੀ ਬਣਾ ਰਹੀਆਂ ਹਨ। ਮੌਸਮ ਵਿਭਾਗ ਨੇ ਅਗਲੇ ਅੜਤਾਲੀ ਘੰਟਿਆਂ ਵਿੱਚ ਹੋਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਨਦੀਆਂ ਵਿੱਚ ਪਾਣੀ ਹੋਰ ਵੀ ਵੱਧ ਸਕਦਾ ਹੈ। ਰਾਜ ਸਰਕਾਰ ਨੇ ਦਸ ਜ਼ਿਲ੍ਹਿਆਂ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਦੱਸ ਦਈਏ ਕਿ ਲੋਕਾਂ ਨੂੰ ਨਦੀਆਂ ਦੇ ਨੇੜੇ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਅਜਨਾਲਾ ਖੇਤਰ ਵਿੱਚ ਲੋਕਾਂ ਦੀ ਮਦਦ ਲਈ ਫੌਜ ਪਹੁੰਚੀ ਹੈ। ਦੱਸ ਦਈਏ ਕਿ ਉਨੱਤੀ ਅਗਸਤ ਨੂੰ ਪੰਜਾਬ ਦੇ ਵੱਡੇ ਹਿੱਸੇ ਵਿੱਚ ਮੀਂਹ ਪਵੇਗਾ। ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਐਸਏਐਸ ਨਗਰ, ਹੁਸ਼ਿਆਰਪੁਰ, ਪਠਾਨਕੋਟ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਤੀਹ ਅਗਸਤ ਨੂੰ ਵੀ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਸਮੇਤ ਉੱਤਰੀ ਜ਼ਿਲ੍ਹਿਆਂ ਵਿੱਚ ਬਹੁਤ ਭਾਰੀ ਬਾਰਿਸ਼ ਹੋ ਸਕਦੀ ਹੈ, ਜਦਕਿ ਬਾਕੀ ਜ਼ਿਲ੍ਹਿਆਂ ਵਿੱਚ ਦਰਮਿਆਨਾ ਮੀਂਹ ਪੈਣ ਦੇ ਆਸਾਰ ਹਨ। ਮੌਸਮ ਵਿਭਾਗ ਅਨੁਸਾਰ ਇਕੱਤੀ ਅਗਸਤ ਨੂੰ ਰਾਜ ਦੇ ਉੱਤਰੀ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਮੋਹਾਲੀ ਅਤੇ ਐਸਏਐਸ ਨਗਰ ਵਿੱਚ ਕਾਫੀ ਮਾਤਰਾ ਵਿੱਚ ਬਾਰਿਸ਼ ਹੋਵੇਗੀ ਅਤੇ ਬਾਕੀ ਇਲਾਕਿਆਂ ਵਿੱਚ ਬਾਰਿਸ਼ ਹੋ ਸਕਦੀ ਹੈ। ਮੁੱਖ ਮੰਤਰੀ ਹਰਿਆਣਾ ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਸੀਐਮ ਨਾਇਬ ਸੈਣੀ ਨੇ ਕਿਹਾ ਕਿ ਪੰਜਾਬ ਵਿੱਚ ਹੜ੍ਹ ਆਇਆ ਹੈ, ਮੈਨੂੰ ਦੁੱਖ ਹੈ ਤੇ ਇਸ ਨਾਲ ਬਹੁਤ ਨੁਕਸਾਨ ਹੋਇਆ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਪੱਤਰ ਲਿਖਿਆ ਹੈ। ਪੱਤਰ ਵਿੱਚ ਅੱਗੇ ਕਿਹਾ ਗਿਆ, ਹਰਿਆਣਾ ਸਰਕਾਰ ਇਸ ਮੁਸੀਬਤ ਦੇ ਸਮੇਂ ਵਿੱਚ ਪੰਜਾਬ ਦੇ ਸਾਡੇ ਭੈਣ ਭਰਾਵਾਂ ਦੇ ਨਾਲ ਖੜ੍ਹੀ ਹੈ। ਹਰਿਆਣਾ ਦੇ ਦੋ ਕਰੋੜ ਅੱਸੀ ਲੱਖ ਲੋਕ ਕਿਸੇ ਵੀ ਤਰ੍ਹਾਂ ਦੀ ਮਦਦ ਲਈ ਸਾਡੇ ਨਾਲ ਖੜ੍ਹੇ ਹਨ। ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਇਹ ਤੁਰੰਤ ਮੁਹੱਈਆ ਕਰਵਾਈ ਜਾਵੇਗੀ। ਸੈਣੀ ਨੇ ਕਿਹਾ ਕਿ ਇਸ ਵਿੱਚ ਹੜ੍ਹ ਕਾਰਨ ਹੋਈਆਂ ਸਮੱਸਿਆਵਾਂ ਤੋਂ ਮੈਂ ਬਹੁਤ ਦੁਖੀ ਹਾਂ ਅਤੇ ਦੁਖੀ ਹਾਂ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਪੱਤਰ ਰਾਹੀਂ ਕਿਹਾ ਕਿ ਇਸ ਕੁਦਰਤੀ ਆਫਤ ਵਿੱਚ ਸਾਡੇ ਪੰਜਾਬ ਭੈਣ ਭਰਾ ਬਹੁਤ ਦੁੱਖ ਝੱਲ ਰਹੇ ਹਨ। ਇਸ ਔਖੇ ਸਮੇਂ ਵਿੱਚ ਹਰਿਆਣਾ ਸਰਕਾਰ ਅਤੇ ਹਰਿਆਣਾ ਦੇ ਲੋਕ ਪੰਜਾਬ ਦੇ ਨਾਲ ਖੜ੍ਹੇ ਹਨ। ਜੇਕਰ ਤੁਹਾਨੂੰ ਇਸ ਸਮੇਂ ਕਿਸੇ ਵੀ ਤਰ੍ਹਾਂ ਦੀ ਮਦਦ ਲੋੜ ਹੈ ਤਾਂ ਕਿਰਪਾ ਕਰਕੇ ਦੱਸਣ ਤੋਂ ਨਾ ਝਿਜਕੋ। ਹਰਿਆਣਾ ਦੇ ਦੋ ਕਰੋੜ ਅੱਸੀ ਲੱਖ ਲੋਕਾਂ ਵੱਲੋਂ ਮੈਂ ਜਿੱਥੇ ਵੀ ਤੁਸੀਂ ਮਦਦ ਮੰਗੋਗੇ ਉੱਥੇ ਪਹੁੰਚਣ ਲਈ ਕੰਮ ਕਰਾਂਗਾ। ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਨਸ਼ਾ ਤਸਕਰ ਅਤੇ ਭ੍ਰਿਸ਼ਟਾਚਾਰ ਵਿਰੁੱਧ ਆਪਣੀ ਜੰਗ ਵਿੱਚ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ, ਜਿਸ ਵਿੱਚ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਵਿਰੁੱਧ ਇੱਕ ਸੌ ਚਾਲੀ ਪੰਨਿਆਂ ਦੀ ਚਾਰਜਸ਼ੀਟ ਦਾਇਰ ਕੀਤੀ ਹੈ। ਚਾਰਜਸ਼ੀਟ ਜਾਂਚ ਤੋਂ ਬਾਅਦ ਤਿਆਰ ਕੀਤੀ ਗਈ ਇਸ ਅੰਤਰਿਮ ਰਿਪੋਰਟ ਵਿੱਚ ਲਗਭਗ ਪੰਤਾਲੀ ਸੌ ਪੰਨਿਆਂ ਦੇ ਦਸਤਾਵੇਜ਼ ਸਬੂਤ ਸ਼ਾਮਲ ਕੀਤੇ ਗਏ ਹਨ ਤੇ ਲਗਭਗ ਚਾਰ ਸੌ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ ਹੈ। ਰਿਪੋਰਟ ਵਿੱਚ ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨ ਸ਼ਾਮਲ ਕੀਤੇ ਗਏ ਹਨ। ਇਸ ਜਾਂਚ ਦੌਰਾਨ ਦੇਸ਼ ਦੇ ਕਈ ਰਾਜਾਂ ਵਿੱਚ ਪੰਦਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ, ਜਿਸ ਵਿੱਚ ਮਜੀਠੀਆ ਨਾਲ ਸੰਬੰਧਿਤ ਅਚਲ ਜਾਇਦਾਦਾਂ ਅਤੇ ਦਸ ਵਾਹਨ ਅਤੇ ਪੰਦਰਾਂ ਕੰਪਨੀਆਂ ਜਾਂ ਫਰਮਾਂ ਮਿਲੀਆਂ, ਜੋ ਉਹਨਾਂ ਦੇ ਮੰਤਰੀ ਕਾਰਜਕਾਲ ਦੌਰਾਨ ਹਾਸਲ ਕੀਤੀ ਗੈਰ ਕਾਨੂੰਨੀ ਜਾਇਦਾਦ ਨਾਲ ਸੰਬੰਧਿਤ ਹਨ।
ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਪ੍ਰਮਾਤਮਾ ਮਿਹਰ ਕਰਨ, ਆ ਹੜ੍ਹ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ, ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ। ਬਰਸਾਤਾਂ ਨਾਲ ਹਿਮਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ 'ਚ ਆ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ। ਆ ਜਿਹੜੀ ਹਾਲਾਤ ਬਣੀ ਹੈ, ਇੱਕ ਜ਼ਿੰਮੇਵਾਰੀ ਤਾਂ ਬਰਸਾਤ ਦੀ ਤਾਂ ਹੈਗੀ ਹੈਗੀ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਨਲਾਇਕੀ ਪੰਜਾਬ ਸਰਕਾਰ ਦੀ। ਹਰ ਸਾਲ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚਾਰ ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲਿੱਤਾ ਜਾਂਦਾ ਸੀ, ਫੰਡ ਰਿਲੀਜ਼ ਕੀਤੇ ਜਾਂਦੇ ਸੀ, ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ। ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਭਗਵੰਤ ਮਾਨ, ਇੱਕ ਵਾਰ ਵੀ ਚਾਰ ਸਾਲਾਂ 'ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ, ਨਾ ਸਫਾਈ ਹੋਇਆ, ਨਾ ਬੰਦ ਪੱਕੇ ਕੀਤੇ ਗਏ ਆ। ਆਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸ ਸੀ, ਸਿਲਟ ਪੈ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਟਰੈਂਥ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਹੈ। ਵੱਡਾ ਸਭ ਤੋਂ ਵੱਡਾ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮੈਂ ਇੱਕ ਦੂਜੀ ਗੱਲ ਕਰਨਾ ਚਾਹਣਾ। ਦੇਖੋ, ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ, ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ, ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਦੇ ਹੋ ਕਿ ਹਰਿਆਣੇ ਨੂੰ ਦਿਓ ਪਾਣੀ, ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ? ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ, ਸੂਬੇ ਦੀ ਸਰਕਾਰ ਤੋਂ ਨਹੀਂ ਆਇਆ। ਦੁੱਖ ਦੀ ਗੱਲ ਹੈ, ਹਰਿਆਣੇ ਦੇ ਮੁੱਖ ਮੰਤਰੀ, ਰਾਜਸਥਾਨ ਦੇ ਮੁੱਖ ਮੰਤਰੀ, ਕਿਸੇ ਨੇ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਇਹ ਤੋਂ ਮਾੜੀ ਗੱਲ ਕੀ ਹੈ? ਜੇ ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਉਸ ਸੂਬੇ ਦਾ, ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ। ਪਰ ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ, ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ, ਬਾਕੀ ਅੱਧਾ ਤੋਂ ਅੱਧਾ ਹਰਿਆਣੇ ਨੂੰ ਦੇਤਾ। ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਜਾਨਵਰਾਂ ਦੀਆਂ ਮੌਤਾਂ ਹੋ ਗਈਆਂ, ਕੋਈ ਬਾਂਹ ਫੜ ਨਹੀਂ ਆਇਆ। ਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਐ ਉਹ ਆਪਣੇ ਕੋਲੋਂ। ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਹੈ, ਦੇਖੋ ਬੰਦ ਰੋਕਣ ਵਾਸਤੇ, ਸਟਰੈਂਥਨ ਕਰਨ ਵਾਸਤੇ ਲੋਕਾਂ ਨੇ, ਕਿਸਾਨਾਂ ਨੇ, ਗਰੀਬਾਂ ਨੇ ਇੱਕ ਕਿੱਲੇ ਮਗਰ ਹਜ਼ਾਰ ਰੁਪਏ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਤੇਰੇ ਹੈਲੀਕਾਪਟਰ ਦਾ ਅਸੀਂ ਝਾਰ ਪਾਉਣਾ, ਡਰਾਮਾ ਕਰਨਾ ਛੱਡ ਦੇ। ਆਹੀ ਤੁਹਾਡੀ ਸੋਚ ਹੈ। ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ, ਇੱਥੇ ਹੈਲੀਕਾਪਟਰ ਦੀ ਲੋੜ ਨਹੀਂ, ਕਿਸਾਨਾਂ ਨੂੰ, ਗਰੀਬਾਂ ਨੂੰ, ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ, ਉੱਥੇ ਜੇਸੀਬੀ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਟਰਾਲੀਆਂ ਦੀ ਲੋੜ ਹੈ, ਬੈਗ ਦੀ ਲੋੜ ਹੈ, ਮਿੱਟੀ ਪਾਉ ਕੇ ਬੰਦ ਬਣਾਉਣ ਦੀ ਲੋੜ ਹੈ। ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱਚਣਾ ਕੀਤੀਆਂ। ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ। ਆ ਸਹੀ ਮਾਇਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀ, ਨੂੰ ਆਈ ਨਹੀਂ ਪਤਾ ਕਿ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਮੈਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ, ਸਾਰੇ ਮਹਿਕਮਿਆਂ ਦੀ ਡਿਊਟੀ, ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ। ਉੱਥੇ ਬਿਮਾਰੀ ਫੈਲ ਰਹੀ ਹੈ, ਜਾਨਵਰ ਮਰ ਗਏ ਹੈ। ਤੇ ਨਾਲੇ ਮੈਂ ਇੱਕ ਅਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਹੈ, ਜੇ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ, ਗਰੀਬ ਨੂੰ, ਪਸ਼ੂਆਂ ਦਾ ਮੁਆਵਜ਼ਾ ਦੇ ਲੈ ਕੇ ਜੋ ਜੋ ਵਾਅਦੇ ਕੀਤੇ ਨਾ ਕੀਤੇ, ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਇਸ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ ਇਹਨਾਂ ਝੁਕਣਾ ਪਿਆ, ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤੱਕ ਨਹੀਂ ਦਿੰਦੇ, ਉਹ ਇੱਕ ਪਲਾਨ ਬਣਾਵਾਂਗੇ। Thank you.
ਜਾਂਚ ਦੀ ਮੰਗ ਕਰਦੇ, ਜਾਂਚ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਜਿਹੜੇ ਪ੍ਰਬੰਧ ਪਹਿਲਾਂ ਹੋਣੇ ਚਾਹੀਦੇ ਨਹੀਂ ਹੋਏ।
ਹਾਂਜੀ,
ਜਿਹੜੇ ਪ੍ਰਬੰਧ ਪਹਿਲਾਂ ਹੋਣੇ ਚਾਹੀਦੇ ਸੀ, ਨਹੀਂ ਕੀਤੇ ਗਏ। ਫੰਡ ਤਾਂ ਲੱਗੇ ਹੈ ਨਾ, ਪਰ ਜਾਂਚ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਜਾਂਚ ਦੀ ਲੋੜ ਹੀ ਨਹੀਂ, ਕਿਉਂਕਿ ਪ੍ਰਬੰਧ ਕੀਤੇ ਹੀ ਨਹੀਂ, ਮੀਟਿੰਗ ਹੋਈ ਨਹੀਂ। ਮੈਨੂੰ ਮਹਿਕਮੇ ਵਾਲਿਆਂ ਨੇ ਦੱਸਤਾ ਕਿ ਅਸੀਂ ਕੀ ਕਰੀਏ, ਸਾਨੂੰ ਕੋਈ ਪੈਸਾ ਨਹੀਂ ਦਿੱਤਾ ਸਰਕਾਰ ਨੇ, ਇੱਕ ਵਾਰ ਵੀ ਨਹੀਂ ਪੁੱਛਿਆ ਤੁਹਾਨੂੰ ਇਰੀਗੇਸ਼ਨ ਮਹਿਕਮੇ ਨੂੰ, ਡਰੇਨੇਜ ਮਹਿਕਮੇ ਨੂੰ ਕਿਸ ਚੀਜ਼ ਦੀ ਲੋੜ ਹੈ। ਆਹ ਪਾਪੀ ਹੈ। ਆਹ ਜਿੰਨੀਆਂ ਜਾਨਾਂ ਗਈਆਂ, ਜਿੰਨਾ ਨੁਕਸਾਨ ਹੋਇਆ, ਆ ਭਗਵੰਤ ਮਾਨ ਜ਼ਿੰਮੇਵਾਰ ਹੈ।